ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਦੇ ਕਰੋ। ਹਾਂਜੀ ਦੋਸਤੋ, ਇਹ ਨਾ ਯੂਪੀ ਦੇ ਹੈ ਜਤਿੰਦਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਬਲਵਿੰਦਰ ਤੇ ਆਪਾਂ ਨੇ ਆ ਗੁਰਵਿੰਦਰ ਦਾ ਕਰਿਆ ਘਲਾੜ ਤਿਆਰ ਕਰਿਆ ਜੀ। ਇਹ ਬਾਈ ਨੇ ਲੈ ਕੇ ਆਇਆ, ਯੂਪੀ ਤੇ ਲੈ ਕੇ ਆਇਆ ਤਾ ਜੀ ਇਹ।
ਮੈਨੂੰ ਭੇਜ ਦੀ ਵੀਡੀਓ।
ਅੱਜ ਦੇ ਬਲੌਗ ਦੇ ਨਾਲ ਸਾਡੇ ਨਾਲ ਬਣੇ ਰਹੋ। ਹਾਂਜੀ ਦੋਸਤੋ, ਇਹ ਨਾ ਯੂਪੀ ਤੇ ਘਲਾੜ ਮੰਗਾਇਆ ਜੀ 3,60,000 ਦਾ ਜੀ। ਤੇ ਬਾਕੀ ਆਪਾਂ ਨੇ ਆ ਥੱਲੇ ਹਿੱਸਾ ਵਗੈਰਾ, ਟਾਇਰ ਵਗੈਰਾ ਲਾਏ ਆ ਜੀ, ਕਨਵੇਅਰ ਲਾਈ ਹੈ ਇਹਨੂੰ। ਤੇ ਕਨਵੇਅਰ ਹੈ ਜਿਹੜੀ ਇਹ ਉੱਚੀ ਨੀਵੀਂ ਜਿੱਥੇ ਮਰਜ਼ੀ ਕਰ ਲਓ, ਕੋਈ ਬੈਲਟ ਜਾਂ ਚੈਨ ਤਾਰਨੇ ਦੀ ਕੋਈ ਲੋੜ ਨਹੀਂ ਜੀ। ਤੇ ਇਹ ਬਾਈ ਨਾਲ ਆਇਆ ਵਾ ਜੀ ਲੈਣ ਜੀ। ਕਿਆ ਨਾਮ ਆ ਬਾਈ ਤੇਰਾ? ਹੈ? ਜਤਿੰਦਰ ਸਿੰਘ। ਜਤਿੰਦਰ ਸਿੰਘ ਲੈਣ ਆਇਆ ਵਿਆ, ਡਰਾਈਵਰ ਆ ਬਾਈ। ਤੇ ਇਹ ਕਨਵੇਅਰ ਚੱਲਦੀ ਹੈ ਜੀ, ਆ ਦੇਖੋ। ਤੇ ਘਲਾੜ ਹੈ 4 ਨੰਬਰ, ਇਹਦਾ ਸਾਈਜ਼ ਹੈ 4 ਨੰਬਰ ਜੀ। ਤੇ ਮੈਸੀ 241 ਦੇ ਨਾਲ ਚੱਲਦਾ ਇਹ। ਬਾਕੀ ਸਾਰੀ ਸੈਟਿੰਗ ਜੋ ਵੀ ਹੈਗਾ, ਚੈਨਰ ਆ ਥੱਲੇ, ਸਾਰਾ ਹਿੱਸਾ ਆਪਾਂ ਨੇ ਬਣਾਇਆ ਜੀ। ਜਿਹੜਾ ਇਹਦਾ ਗਰਾਰੀ ਆ, ਗਰਾਰੀ ਦਾ ਸਾਈਜ਼ ਹੈ 3 ਫੁੱਟ ਹੈ ਜੀ, 36 ਇੰਚ ਸਾਈਜ਼ ਹੈ ਇਹਦਾ। ਤੇ ਬਾਕੀ ਆ ਥੱਲੇ ਆਪਾਂ ਨੇ ਗਰਾਰੀਆਂ ਲਾਈਆਂ ਹੋਈਆਂ ਜੀ ਇਹਨੂੰ। ਬੈਲਟਾਂ ਟਾਈਟ ਕਰਨ ਖਾਤਰ ਵੀ ਜੁਗਾੜ ਲਾਤਾ ਜੀ। ਤੇ ਕਨਵੇਅਰ ਦੀ ਚੈਨ ਲੱਗੀ ਵੀ ਹੈ ਜੀ, ਇਹ ਚੈਨ ਲਾਈ ਹੈ ਜੀ ਆਪਾਂ ਨੇ। ਤੇ ਆਹ ਸਾਡਾ ਬਾਈ ਆ ਗੁਰਵਿੰਦਰ, ਜਿਹੜਾ ਲੈ ਕੇ ਆਇਆ ਘਲਾੜ ਇਹ। ਬਾਈ, ਕਿੱਥੋਂ ਆਏ ਤੁਸੀਂ? ਪੜੌਲ ਤੋਂ। ਇਹ ਬਾਈ ਪੜੌਲ ਤੋਂ ਆਏ ਆ ਜੀ ਲੈ ਕੇ ਆਪਣੇ ਕੋਲ ਘਲਾੜ। ਬਾਕੀ ਇਹਦਾ ਵਜਨ ਹੈ ਤਕਰੀਬਨ ਲਗਭਗ ਨਹੀਂ ਤਾਂ 30 ਕੁਇੰਟਲ ਦਾ ਜੀ, ਇਹ ਵਜਨ ਬਹੁਤ ਹੈ ਜੀ ਇਹਦੇ ਵਿੱਚ। ਤੇ ਇੱਧਰ ਵੀ ਆਪਾਂ ਨੇ ਸਾਰੇ ਡਬਲ ਬੈਰਿੰਗ ਪਾਏ ਵੇ ਜੀ ਇਹਦੇ ਵਿੱਚ। ਤੇ ਜਿਹੜੀ ਕਨਵੇਅਰ ਹੈ ਨਾ, ਕਨਵੇਅਰ ਨੂੰ ਚੱਕਣ ਖਾਤਰ ਆਪਾਂ ਨੇ ਸੰਗਲ ਲਾਤਾ ਵੀ ਘੱਟ ਵੱਧ ਜਿੰਨਾ ਮਰਜ਼ੀ ਕਰ ਲਓ ਇਹਨੂੰ, ਕੋਈ ਬੈਲਟ ਜਾਂ ਚੈਨ ਤਾਰਨੇ ਦੀ ਲੋੜ ਨਹੀਂ ਜੀ। ਤੇ ਜਿਹੜੇ ਸਟੈਂਡ ਲਾਏ ਵੇ ਆਪਾਂ ਨੇ, ਇਹ ਸਟੈਂਡਾਂ ਦੇ ਉੱਪਰ ਖੜ ਕੇ ਬੰਦਾ ਗੰਨੇ ਲਾ ਸਕਦਾ ਜੀ। ਇੱਥੇ ਲੱਗਣੇ ਆ ਜੀ ਗੰਨੇ।
ਤੇ ਜਿਹੜੀ ਇਹਦੀ ਕਪਲੀਨ ਹੈ, ਕਪਲੀਨ ਇਹ ਤਕਰੀਬਨ 70 ਜਾਂ 75 ਕਿਲੋ ਦੇ ਏੜ ਗੇੜ ਵਿੱਚ ਇਹਦਾ weight ਹੈ, ਇੰਨੀ ਹੈਵੀ ਲਾਈ ਵੀ ਹੈ ਜੀ। ਤੇ ਸ਼ਾਫਟ ਵੀ 5 ਇੰਚੀ ਦੀ ਸ਼ਾਫਟ ਹੈ ਜੀ ਇਹ। ਤੇ ਬੈਲਟਾਂ ਪਾਈਆਂ ਹੋਈਆਂ ਆਪਾਂ ਨੇ ਥੱਲੇ ਦੇ PTO ਦੇ, ਤੇ ਉੱਪਰ ਨੂੰ ਸਾਈਜ਼ ਕੱਢ ਕੇ ਸਾਈਡ ਤੇ ਲਾਈਆਂ ਹੋਈਆਂ ਜੀ। ਇਹ ਸਾਡਾ ਬਾਈ ਹੈ ਜੀ ਲੰਬੜ। ਜੇ ਬਾਕੀ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਦੇ ਕਰੋ। ਹਾਂਜੀ ਦੋਸਤੋ, ਜੇ ਤੁਹਾਨੂੰ ਬਲੌਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।